ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਪਹੁੰਚੇ ਹਾਂ ਘੱਗਾ ਦੇ ਅ, ਨਜ਼ਦੀਕ ਪਿੰਡ ਕਲਬਾਨੂ ਰੋਡ ਤੇ ਡੇਰਾ ਭਾਈ ਦਇਆ ਸਿੰਘ ਜੀ, ਤੇ ਇੱਥੇ ਜਥੇਦਾਰ ਬਾਬਾ ਸੁੱਖਾ ਸਿੰਘ ਜੀ ਦਾ ਸਥਾਨ ਹੈ ਇਹ। ਇੱਥੇ ਸਾਲਾਨਾ ਲੰਗਰ ਲੱਗਦੇ ਨੇ ਸ਼ਹੀਦੀ ਜੋੜ ਮੇਲਿਆਂ ਦੇ ਅ, ਦਿਨਾਂ ਦੇ ਵਿੱਚ ਆ ਕੇ ਇੱਥੇ ਸੰਗਤ ਵੱਲੋਂ ਲੰਗਰ ਲਾਏ ਜਾਂਦੇ ਨੇ। ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅ, ਜ਼ਿਲ੍ਹਾ ਆਗੂ ਨੇ ਸਰਦਾਰ ਅ, ਬਾਬਾ ਸੁੱਖਾ ਸਿੰਘ ਜੀ ਘੱਗਾ, ਇਹਨਾਂ ਵੱਲੋਂ ਇੱਥੇ ਉਪਰਾਲੇ ਕੀਤੇ ਜਾਂਦੇ ਨੇ। ਇਹਨਾਂ ਨਾਲ ਗੱਲ ਕਰਾਂਗੇ ਜੀ। ਨਿਹੰਗ ਸਿੰਘ ਫੌਜਾਂ ਦਰਸ਼ਨ ਕਰ ਰਹੇ ਹੋ ਤੁਸੀਂ, ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਨੇ। ਸ਼ਸਤਰਾਂ ਸਮੇਤ ਫੌਜਾਂ ਜਿਹੜੀਆਂ ਇਸ ਲੰਗਰ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾ ਰਹੀਆਂ ਨੇ ਤੇ ਹੱਥੀਂ ਸੇਵਾ ਵੀ ਕਰ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਹੁਦੇਦਾਰ, ਜ਼ਿਲ੍ਹਾ ਅਹੁਦੇਦਾਰ ਵੀ ਪਹੁੰਚੇ ਹੋਏ ਨੇ। ਗੱਲ ਕਰਦੇ ਹਾਂ ਬਾਬਾ ਸੁੱਖਾ ਸਿੰਘ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੰਨੇ ਚਿਰ ਤੋਂ ਤੁਸੀਂ ਲੰਗਰ ਇੱਥੇ ਲਾ ਰਹੇ ਹੋ ਸ਼ਹੀਦੀ ਦਿਹਾੜੀਆਂ ਦੇ ਦਿਨਾਂ ਵਿੱਚ?
ਗੁਰਮੁਖੋ, ਇਹ ਪਹਿਲਾਂ ਆਪਣਾ ਜਿਹੜਾ ਡੇਰਾ ਸੀ ਤਾਲਾ ਰੋਡ ਤੇ ਸੀ, ਦੋ ਹਜ਼ਾਰ ਛੇ ਤੋਂ ਆਪਾਂ ਇੱਥੇ ਆਏ ਆ, ਉਦੋਂ ਤੋਂ ਨਿਰੰਤਰ ਆਏ ਸਾਲਾਨਾ। ਇਹ ਦਸ ਪੋਹ ਦਾ ਜਿਹੜਾ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਦੇ ਸ਼ਹੀਦੀ ਪਰਿਵਾਰ ਨੂੰ ਸਮਰਪਿਤ ਆਪਾਂ ਸਾਲਾਨਾ ਲੰਗਰ ਲਾਉਂਦੇ ਆ। ਤੇ ਅੱਜ ਇੱਥੇ ਸਰਦਾਰ ਗੁਰਚਰਨ ਸਿੰਘ ਰਾਇਆ ਸਾਹਿਬ, ਨਿਰਮਲ ਸਿੰਘ ਬਰਾੜ ਸਾਹਿਬ, ਸਾਹਿਬ ਸਿੰਘ ਤੇ ਜਿਹੜਾ ਇਹ ਦਲ ਪੰਥ ਹੈ ਦਾਸ ਦਾ ਪਚੰਗੀ ਕਈ ਲੰਮੇ ਸਮੇਂ ਤੋਂ ਦਮਦਮੀ ਟਕਸਾਲ 'ਚ ਸੇਵਾ ਕਰ ਰਿਹਾ ਸੀ ਪੰਜ ਪਿਆਰਿਆਂ ਦੀ। ਇਹਨਾਂ ਨੇ ਇਹ ਜਿਹੜਾ ਬਾਬਾ ਫਤਿਹ ਸਿੰਘ ਦੇ ਨਾਂ ਤੇ ਇਹ ਜਿਹੜਾ ਦਲ ਪੰਥ ਹੈ ਇਹ ਵੀ ਪਹੁੰਚਿਆ ਹੈ ਜੋੜੇ ਮਾਜਰੇ ਤੋਂ। ਇਹਨਾਂ ਦਾ ਵੀ ਆਇਆਂ ਦਾ ਧੰਨਵਾਦ ਕਰਨੇ ਆ। ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸੀਨੀਅਰ ਆਗੂ ਸਰਦਾਰ ਸੁਖਵਿੰਦਰ ਸਿੰਘ ਜੀ ਹਲਕਾ ਇੰਚਾਰਜ ਉਹ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਸਾਰੀ ਸੰਗਤ ਦਾ ਹੀ ਧੰਨਵਾਦ ਕਰਨੇ ਆ। ਚਾਰੇ ਸਾਹਿਬਜ਼ਾਦਿਆਂ ਨੂੰ, ਗੁਰੂ ਕੇ ਲਾਲਾਂ ਨੂੰ ਸਮਰਪਿਤ ਜਿਹੜਾ ਸਾਲਾਨਾ ਜੋੜ ਲਾਉਂਦੇ ਆ। ਮੇਰੀ ਸਮੁੱਚੀ ਸਿੱਖ ਕੌਮ ਨੂੰ, ਸਮੁੱਚੀ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ, ਭਾਈ ਲੰਗਰ ਲਾਓ ਮੁਬਾਰਕ ਹੈ, ਪਰ ਸਾਬਤ ਸੂਰਤ ਹੋ ਕੇ ਲੰਗਰ ਲਾਓ। ਇਸ ਲੰਗਰ ਦਾ ਤੁਹਾਨੂੰ ਵੱਖਰਾ ਨਜ਼ਾਰਾ ਮਿਲੇਗਾ। ਜਿੰਨੇ ਵੀ ਭਚੰਗੀ ਨੇ, ਫੌਜਾਂ ਨੇ, ਸਾਰੀਆਂ ਤਿਆਰ ਬਰ ਤਿਆਰ ਨੇ। ਇਸ ਤਰ੍ਹਾਂ ਫਿਰ ਬਾਬਾ ਫਤਿਹ ਸਿੰਘ ਦੀ, ਬਾਬਾ ਜੋਰਾਵਰ ਸਿੰਘ, ਮਾਤਾ ਗੁਜਰ ਕੌਰ ਦੀ ਖੁਸ਼ੀ ਮਿਲਦੀ ਏ। ਚਾਰ ਕੁ ਦਿਨ ਸਿਰਾਂ ਤੇ ਖੱਟੇ ਪਰਨੇ ਬੰਨ੍ਹ ਲਏ, ਲੰਗਰ ਲਾ ਲਿਆ, ਫੇਰ ਨਾਈਆਂ ਦੇ, ਫੇਰ ਨਸ਼ੇ। ਇਹ ਕੋਈ ਲੰਗਰ ਲਾਉਣ ਦਾ ਕੋਈ ਇਹਦਾ ਮ- ਐਡਾ ਵੱਡਾ ਮਹਾਤਮ ਨਹੀਂ। ਲੰਗਰ ਲਾਓ ਜ਼ਰੂਰ ਆ, ਪਰ ਜਿਨ ਕਾ ਦਿਨ ਮਨਾਤੇ ਉਨਕੀ ਬਾਤ ਵੀ ਮਾਨੋ। ਇਹ ਹੀ ਮੇਰੀ ਸਮੁੱਚੀ ਸਿੱਖ ਕੌਮ ਨੂੰ ਬੇਨਤੀ ਏ। ਤੇ ਇਹ ਜਿਹੜਾ ਪੱਤਰਕਾਰ ਸਾਹਿਬ ਕਹਿ ਰਹੇ ਸਨ ਬਈ ਡੇਰਾ ਸੁੱਖਾ ਸਿੰਘ ਦਾ, ਨਹੀਂ ਭਾਈ, ਇਹ ਡੇਰਾ ਬਾਬਾ ਫਤਿਹ ਸਿੰਘ ਦੇ ਨਾਂ ਤੇ ਵੇ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਜਾਵੇ ਨਿਹਾਲ ਹੋ ਜਾਵੇ, ਮਹਾਕਾਲ ਬਾਬਾ ਫਤਿਹ ਸਿੰਘ ਸਾਹਿਬ ਜੀ ਕੋ ਭਾਵੇ। ਤੁਸੀਂ ਬੋਰਡ ਵੀ ਲੱਗਾ ਏ।
ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ।
ਬੋਰਡ ਲੱਗਾ ਹੈ ਬਾਬਾ ਫਤਿਹ ਸਿੰਘ ਦੇ ਨਾਂ ਤੇ। ਆਪਣਾ ਜਿਹੜਾ ਸਥਾਨ ਹੈ, ਡੇਰਾ ਹੈ, ਇਹ ਬਾਬੇ ਫਤਿਹ ਸਿੰਘ ਦੇ ਨਾਂ ਤੇ ਹੀ ਹੈ। ਸੋ ਸਮੁੱਚੀਆਂ ਮੇਰੀਆਂ ਇਲਾਕੇ ਨਿਵਾਸੀ ਨੇ ਸੰਗਤਾਂ ਦਾ ਮੈਂ ਸਾਰਿਆਂ ਦਾ ਸਹਿਯੋਗ ਕਰਨਾ, ਜਿਨ੍ਹਾਂ ਨੌਜਵਾਨਾਂ ਨੇ ਮਨ ਧਨ ਕਰਕੇ ਧਨ ਕਰਕੇ ਸੇਵਾ ਕੀਤੀ ਏ, ਸਾਰੇ ਡੇਰੇ ਨਿਵਾਸੀਆਂ ਨੇ ਤੇ ਗੁਰਮੁਖ ਪਿਆਰਿਓ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਦੋ ਕੁ ਮਿੰਟ ਗਰਾਇਆ ਸਾਹਿਬ ਨੂੰ ਬੇਨਤੀ ਏ, ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਸੀਂ ਪੁਰਾਣੇ ਵਰਕਰ ਕਾ ਪਚਾਨਵੇਂ ਛਿਆਨਵੇਂ ਤੋਂ ਲੈ ਕੇ ਉਹਨਾਂ ਦੀ ਟੀਮ ਵੀ ਪਹੁੰਚੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ। ਅ, ਸਰਦਾਰ ਗਰਾਇਆ ਸਾਹਿਬ ਨੂੰ ਬੇਨਤੀ ਵੀ ਦੋ ਕੁ ਬਚਨ ਜ਼ਰੂਰ ਸਾਂਝੇ ਕਰਨ।
ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਸੁਖਵਿੰਦਰ ਸਿੰਘ ਦੇ ਸਾਰੇ ਪਰਿਵਾਰ ਵਾਲਿਆਂ ਰਲ ਕੇ ਇਹਨਾਂ ਨੇ ਇੱਥੇ ਜੋ ਸ਼ਹੀਦੀਆਂ ਨੂੰ, ਸਾਹਿਬਜ਼ਾਦਾ, ਵੱਡੇ ਸਾਹਿਬਜ਼ਾਦਾ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਤੇ ਹੋਰ ਸ਼ਹੀਦ ਸਿੰਘਾਂ ਸਿੰਘਣੀਆਂ ਸਾਰਿਆਂ ਨੂੰ ਸਮਰਪਿਤ ਵੀ ਅੱਜ ਇੱਥੇ ਵੀ ਲੰਗਰ ਜੋ ਲਾਇਆ ਹੈ, ਇਹ ਸਾਰੀ ਸੰਗਤਾਂ ਵਾਸਤੇ ਹੀ ਵੀ ਜਿਹੜਾ ਆਉਣ ਜਾਣ ਵਾਲੇ ਰਾਹੀ ਨੇ, ਜਿਨ੍ਹਾਂ ਨੇ ਉੱਥੇ ਜੋੜ ਮੇਲੇ ਜਾਣਾ ਹੈ, ਉਹਨਾਂ ਵਾਸਤੇ, ਸਾਰਿਆਂ ਵਾਸਤੇ ਵੀ ਸਹੂਲਤ ਵਾਸਤੇ ਇੱਥੇ ਲੰਗਰ ਲਾਇਆ ਗਿਆ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਕਈ ਸਾਲਾਂ ਤੋਂ ਇਹ ਲੰਗਰ ਜਿਹੜਾ ਲਾਉਂਦੇ ਪਏ ਨੇ ਇੱਥੇ। ਤੇ ਵੀ ਚਲੋ ਵੀ ਅਸੀਂ ਕਹਿੰਦੇ ਵੀ ਸਾਰੇ ਵੀ ਸਿੱਖੀ ਨਾਲ ਵੀ ਜੁੜਨ ਤੇ ਅੰਮ੍ਰਿਤ ਛਕਣ ਤੇ ਸਾਹਿਬਜ਼ਾਦਿਆਂ ਦੀਆਂ ਤਾਂ ਆਪਾਂ ਤਾਂ ਹੀ ਤੁਰ ਸਕਦੇ ਹਾਂ ਜੇ ਆਪਾਂ ਲੰਗਰ ਵੀ ਲਾਈਏ ਤੇ ਨਾਲ ਵੀ ਆਪਾਂ ਪ੍ਰੇਰਨਾ ਵੀ ਕਰੀਏ ਤੇ ਆਪ ਵੀ ਸਭ ਨੂੰ ਸੋਝੀ ਹੋਵੇ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਤੇ ਵੀ ਤਾਂ ਆਪਾਂ ਸ- ਜਿਹੜਾ ਜੋੜ ਮੇਲ ਬਣਾਇਆ ਜਾਂਦਾ ਹੈ ਇਹਨਾਂ ਤਾਂ ਆਪਾਂ ਨੂੰ ਇਸ ਚੀਜ਼ ਦੀ ਖੁਸ਼ੀ ਮਿਲੇਗੀ ਜੇ ਆਪਾਂ ਉਹਨਾਂ ਨੂੰ ਮੰਨਾਂਗੇ ਜੀ। ਇੰਨੀਆਂ ਬੇਨਤੀ ਪਰ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਹੈ ਸਾਰੀ ਸਾਡੀ ਟੀਮ ਜਿਹੜੀ ਹੈ ਅੱਜ ਇੱਥੇ ਪਹੁੰਚੀ ਹੋਈ ਹੈ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੇ ਬਾਬਾ ਜੀ, ਅ, ਤੁਸੀਂ ਅ, ਸ਼ਹੀਦੀ ਦਿਹਾੜੇ ਦੇ ਉੱਤੇ ਜਿਹੜੀ ਪੰਥਕ ਕਾਨਫਰੰਸ ਕਰਦੇ ਹੋ, ਕਿਹੜੇ ਦਿਨ ਹੈ ਜੀ?
ਉਹ ਛੱਬੀ ਤਰੀਕ ਨੂੰ ਹੈ ਜਿਹੜੀ ਆਪਣਾ ਜੀ ਪਰਸੋਂ ਨੂੰ ਹੈ। ਤੇ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਵੀ ਸਾਰੇ ਉੱਥੇ ਵੀ ਹੁਮ ਹੁਮਾ ਕੇ ਫਤਿਹਗੜ੍ਹ ਸਾਹਿਬ ਜਿਹੜੀ ਸਿਮਰਤ ਮਾਨ ਵੱਲੋਂ ਹਰ ਸਾਲ ਵੀ ਉੱਥੇ ਕਾਨਫਰੰਸ ਕੀਤੀ ਜਾਂਦੀ ਹੈ ਤੇ ਸਮੇਂ ਸਿਰ ਉੱਥੇ ਵੀ ਪਹੁੰਚਣ ਦੀ ਸਾਰਿਆਂ ਨੇ ਕਿਰਪਾ ਕਰਨੀ ਹੈ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇਹ ਜਿਹੜਾ ਦਲ ਪੰਥ ਪਹੁੰਚਿਆ ਪਿੰਡ ਜੌੜਾ ਮਾਜਰਾ ਤੋਂ, ਇਹ ਜਥੇਦਾਰ ਖੜਕ ਸਿੰਘ ਲੈ ਕੇ ਪਹੁੰਚੇ ਨੇ। ਅੱਜ ਇਹਨਾਂ ਨੂੰ ਆਪਾਂ ਗੱਤਕੇ ਦੀ ਸਾਰੀ ਕਿੱਟ, ਭਾਵ ਸਾਰਾ ਸਮਾਨ ਗੱਤਕਾ ਖੇਡਣ ਵਾਲਾ ਦਿਆਂਗੇ, ਜਿਹੜਾ ਦਾਸ ਨੂੰ ਬਾਹਰੋਂ ਕੈਨੇਡਾ ਤੋਂ ਸਿੰਘ ਪਟਿਆਲੇ ਦੇ ਰਹਿਣ ਵਾਲਾ ਸਰਦਾਰ ਜੋਰਾਵਰ ਸਿੰਘ, ਉਹਨੇ ਸੇਵਾ ਕੀਤੀ ਸੀ ਦਾਸ ਨੂੰ। ਦਾਸ ਨੇ ਅੱਗੇ ਇਹਨਾਂ ਨੂੰ ਅੱਜ ਸੌਂਪ ਦੇਣੀ ਹੈ ਸਾਰੀ ਕਿੱਟ। ਨਾਲੇ ਫੌਜਾਂ ਗੱਤਕਾ ਖੇਡਣਗੀਆਂ, ਨਾਲੇ ਗੱਤਕੇ ਦਾ ਸਮਾਨ। ਗੁਰਮੁਖ ਪਿਆਰਿਓ, ਅੱਜ ਤੁਹਾਨੂੰ ਪਤਾ ਵੀ ਜਿਹੜਾ ਸਾਰਾ ਸਮਾਨ ਹੈ ਬਹੁਤ ਮਹਿੰਗਾ ਹੈ। ਉਸ ਵੀਰ ਨੇ ਸੇਵਾ ਕਰਾਈ ਸੀ। ਆਪਾਂ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਨੇ ਆ, ਉਹਨਾਂ ਦੇ ਬਜ਼ੁਰਗ ਚੜ੍ਹਾਈ ਕਰਕੇ ਹਨ, ਬਜ਼ੁਰਗ ਦੀ ਯਾਦਗਾਰ 'ਚ ਸੇਵਾ ਕਰਾਈ ਸੀ। ਦਲ ਪੰਥ ਵੱਲੋਂ ਅਸੀਂ ਅਰਦਾਸ ਕਰਨੇ ਆ ਮਹਾਰਾਜ ਉਹਨਾਂ ਬਜ਼ੁਰਗਾਂ ਨੂੰ ਸ਼ਾਂਤੀ ਬਖਸ਼ੇ, ਉਹਨਾਂ ਨੌਜਵਾਨਾਂ ਨੂੰ ਵੱਧ ਤੋਂ ਵੱਧ ਕਾਰੋਬਾਰ ਦੇ ਵਿੱਚ ਕਾਮਯਾਬੀ ਬਖਸ਼ੇ। ਇਸੇ ਤਰ੍ਹਾਂ ਸਰਦਾਰ ਗੁਰਲਾਲ ਸਿੰਘ, ਉਹਨਾਂ ਨੇ ਵੀ ਸਾਰਿਆਂ ਨੇ ਨੌਜਵਾਨਾਂ ਨੇ ਬਾਹਰੋਂ ਵੀ ਸਿੰਘਾਂ ਦੀ ਸੇਵਾ ਵਾਸਤੇ ਅੱਗੋਂ ਵੀ ਉਪਰਾਲਾ ਕੀਤਾ ਹੈ, ਬਸਤਰਾਂ ਦਾ ਵੀ, ਸ਼ਸਤਰਾਂ ਦਾ ਵੀ। ਮਹਾਰਾਜ ਸੱਚੇ ਪਾਤਸ਼ਾਹ ਵਿਦੇਸ਼ਾਂ 'ਚ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਦਾਸ ਦੀ ਪੋਤਰੀ ਮਤਾਬ ਕੌਰ ਇੱਕ ਕਵਿਤਾ ਸੁਣਾਏਗੀ, ਫਿਰ ਆਪਾਂ ਸਮਾਪਤੀ ਕਰਾਂਗੇ।
ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਫਤਿਹ।
ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰਾਖੀ ਕਰਨ ਗਿਆ, ਜਦ ਤੱਕਿਆ ਸੀਸ ਪ੍ਰੀਤਮ ਦਾ ਇੱਕ ਵਾਰੀ, ਮੈਂ ਉਸ ਥਾਂ ਗੁਜਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜਰੀ ਹਾਂ। ਸੰਗ ਤੇ ਨੀ ਮੇਰਾ ਨਾਂ ਗੁਜਰੀ।
ਮੇਰਾ ਨਾਂ ਗੁਜਰੀ, ਮੈਂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ
ਜਾਵੇ ਨਿਹਾਲ ਹੋ ਜਾਵੇ, ਮਹਾਕਾਲ ਬਾਬਾ ਫਤਿਹ ਸਿੰਘ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੇਨਤੀ ਕਰ ਦੋ ਮਾਰੇ ਪੋਤੇ ਦਸ ਵਜੇ ਬਸ ਕਰ ਦਲ ਪੰਥ ਬੇਨਤੀ ਕਰ ਦੋ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਪੰਥ ਸਾਰੇ।
ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਦਾਸ ਦਾ ਨਾਮ ਬਾਬਾ ਖੜਕ ਸਿੰਘ ਭਾਈ, ਨਗਰ ਜੌੜਾ ਮਾਜਰਾ। ਸਾਰੇ ਸਿੱਖ ਪੰਥ ਵੱਲੋਂ, ਜਥੇ ਵੱਲੋਂ ਬੇਨਤੀ ਹੈ, ਅਰਦਾਸ ਬੇਨਤੀ ਹਨ, ਮਹਾਰਾਜ ਕਿਰਪਾ ਕਰੇ, ਭਾਈ ਦਇਆ ਸਿੰਘ ਜੀ ਦੇ ਘਰ ਝੰਗੀ ਦੀ ਦਾਤ ਬਖਸ਼ੇ, ਦਾਤਾ ਮਹਾਰਾਜ ਕਿਰਪਾ ਕਰੇ। ਵਾਹਿਗੁਰੂ।
ਬੋਲੇ ਸੋ ਨਿਹਾਲ।
ਲਾ ਪੰਜ ਚ ਕਰ ਲਾ।
ਜਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਾਵੇ ਨਿਹਾਲ ਹੋ ਜਾਵੇ, ਮਹਾਕਾਲ ਸਰੂਪ ਬਾਬਾ ਫਤਿਹ ਸਿੰਘ ਜੀ ਨੂੰ ਭਾਵੇ। ਕਰਾ ਗਿਆ ਵੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਕੌਰ ਦੇ ਲੋ ਲੰਗਰਾਂ ਨੂੰ ਭਾਵੇ।
ਜੈਕਾਰਾ ਜਾਵੇ ਨਿਹਾਲੇ, ਮੀਰੀ ਪੀਰੀ ਦੇ ਮਾਲਕ ਧੰਨ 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 ਹਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਲੈ ਫੋਟੋ ਕਰਾ ਲਓ। ਜਾਵੇ ਨਿਹਾਲ ਹੋ ਜਾਵੇ, ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਕੋ ਭਾਵੇ।